ਸਤਿ ਸ਼੍ਰੀ ਅਕਾਲ ਮੇਰੀਆਂ ਭੈਣਾਂ ਨੂੰ। ਅੱਜ ਮੈਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਈ ਹਾਂ ਕਿ ਜਿਵੇਂ ਕਿ ਕਈ ਭੈਣਾਂ ਨੂੰ ਜ਼ਿਆਦਾ stitching ਦਾ ਕੰਮ ਨਹੀਂ ਆਉਂਦਾ, ਠੀਕ ਹੈ ਜੀ, ਮਾੜੀ ਮੋਟੀ ਸਿਲਾਈ ਆਉਂਦੀ ਹੁੰਦੀ ਆ ਅਤੇ ਫਿਰ ਵੀ ਆਪਾਂ ਨੂੰ ਘਰ ਵਿੱਚ ਕੋਈ ਨਾ ਕੋਈ ਕੰਮ ਕਰਨਾ ਪੈ ਜਾਂਦਾ ਸਿਲਾਈ ਦਾ, ਹੈ ਨਾ, ਠੀਕ ਹੈ ਨਾ ਮੈਂ ਅਤੇ ਫਿਰ ਵੀ ਕੰਮ ਕਰਨਾ ਪੈ ਜਾਂਦਾ। ਚਲੋ, ਅਤੇ ਅੱਜ ਦੇਖੋ ਜਿਵੇਂ ਆਪਣੇ ਕੋਲ ਇਹ shirt ਆਈ ਆ, ਬਾਕੀ ਉਹਨਾਂ ਦੀ shirt ਸਾਈਜ਼ ਬਿਲਕੁਲ ਸਹੀ ਆ, ਬਟ ਜਿਹੜੀਆਂ ਸਲੀਵਸ ਨੇਗੀਆਂ ਇਹ ਥੋੜ੍ਹੀਆਂ ਜਿਹੀਆਂ ਸਲੀਵਸ ਨੇ ਲੌਂਗ ਨੇਗੀਆਂ, ਠੀਕ ਹੈ। ਆਪਾਂ ਇਹਨਾਂ ਦੀ ਲੰਬਾਈ ਹੈ ਜਿਹੜੀ ਉਹ ਘੱਟ ਕਰਨੀ ਆ, ਅਤੇ ਲੰਬਾਈ ਘੱਟ ਕਰਨ ਦੇ ਲਈ ਆਪਾਂ ਦੇਖੋ ਜੋ ਕਫ਼ ਹੁੰਦੇ ਨੇ ਸਲੀਵਸ ਦੇ, ਇਹ ਵੀ ਆਪਾਂ ਨੇ ਉਤਾਰ ਲਏ ਨੇ ਸਲੀਵਸ ਨਾਲੋਂ, ਠੀਕ ਹੈ। ਅਤੇ ਜੋ ਉੱਪਰ ਪੱਟੀ ਲੱਗੀ ਹੁੰਦੀ ਆ ਇਹ ਵੀ ਆਪਾਂ ਨੇ ਉਧੇੜ ਲਈ ਆ, ਠੀਕ ਹੈ ਜੀ। ਅਤੇ ਹੁਣ ਆਪਾਂ ਕਿੱਦਾਂ ਕਰਨਾ ਵਾ, ਇੱਥੋਂ ਸਾਰਾ ਕੁਛ ਆਪਾਂ ਉਧੇੜ ਲਿਆ ਨਾ ਬਾਂਹ ਦਾ। ਅਤੇ ਬਾਕੀ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਜਿੱਥੇ ਆਪਣੀ ਆਹ ਪੱਟੀ ਲੱਗੀ ਹੋਈ ਸੀ, ਠੀਕ ਹੈ ਜੀ, ਆਹ ਵਾਲੀ, ਠੀਕ ਹੈ ਜੀ, ਇਹ ਵਾਲੀ ਪੱਟੀ ਲੱਗੀ ਸੀ, ਇਹਦੀ ਨੋਕ ਆ ਜਿਹੜੀ ਇੱਥੇ ਆ ਰਹੀ ਆ, ਦੇਖੋ ਸ਼ਾਇਦ ਤੁਹਾਨੂੰ ਦਿਖ ਰਿਹਾ ਹੋਊਗਾ, ਅਤੇ ਇੱਥੇ ਨੋਕ ਆ ਰਹੀ ਹੈ ਇਹਦੀ। ਅਤੇ ਇੱਥੇ ਆਪਾਂ ਇਹਦੇ 'ਤੇ ਪਹਿਲੇ ਮਾਰਕ ਕਰ ਲੈਣਾ ਵਾ ਕਿ ਜਦੋਂ ਆਪਾਂ ਫਿਰ ਤੋਂ ਸਿਲਾਈ ਕਰਾਂਗੇ ਤੇ ਇਹਦੀ ਨੋਕ ਆ ਜਿਹੜੀ ਇੱਧਰ ਉੱਧਰ ਨਾ ਹੋ ਜਾਵੇ, ਠੀਕ ਹੈ। ਇੱਥੇ ਮਾਰਕ ਕਰ ਲੈਣਾ ਆਪਾਂ ਨੇ। ਅਤੇ ਉਸ ਤੋਂ ਬਾਅਦ ਆਪਾਂ ਇਹ ਕਿੰਨੀ ਸਲੀਵਸ ਨੀਚੋਂ ਕੱਟ ਕਰਨੀ ਆ, ਨੀਚੋਂ ਆਪਾਂ ਸਲੀਵਸ ਕੱਟ ਕਰਨੀ ਆ, ਇਹ ਤਕਰੀਬਨ ਡੇਢ ਇੰਚ ਆਪਾਂ ਸਲੀਵ ਜਿਹੜੀ ਹੈਗੀ ਨੀਚੋਂ ਕੱਟ ਕਰ ਦੇਣੀ ਆ, ਠੀਕ ਹੈ ਜੀ। ਡੇਢ ਇੰਚ ਕੱਟ ਕਰ ਦੇਣੀ ਆ ਅਤੇ ਬਾਕੀ ਅੱਧਾ ਇੰਚ ਆਪਣਾ ਜਿਹੜਾ ਸਿਲਾਈ ਦੇ ਵਿੱਚ ਆ ਜਾਣਾ। ਅਤੇ ਜੋ ਆਪਣੇ ਕਫ਼ ਨੇਗੇ ਇਹ ਆਪਣੇ ਹੈਗੇ ਨੇ ਢਾਈ ਇੰਚ ਦੇ, ਠੀਕ ਹੈ ਜੀ। ਆਹ ਦੇਖੋ ਢਾਈ ਇੰਚ ਦੇ ਕਫ਼ ਨੇ। ਅਤੇ ਇਹਨੂੰ ਆਪਾਂ ਪਹਿਲਾਂ ਕੀ ਕਰਨਾ, ਇਹਨੂੰ ਪਹਿਲਾਂ ਆਪਾਂ ਇੱਥੋਂ ਕਟਿੰਗ ਕਰ ਦੇਣਾ ਵਾ sleeve ਨੂੰ। ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨੂੰ ਪਕੜ ਸਕਦੇ ਹੋ ਜਦੋਂ ਕਟਿੰਗ ਕਰਨੀ ਆ, ਜਿਸ ਤਰੀਕੇ ਨਾਲ ਤੁਹਾਨੂੰ ਸਹੀ ਲੱਗਦਾ, ਜਾਂ ਇਸ ਤਰੀਕੇ ਨਾਲ ਇਹਨੂੰ ਪਕੜ ਲਿਓ। ਅਤੇ ਇੱਥੇ ਆਪਾਂ ਇੱਕ ਹੋਰ ਨਿਸ਼ਾਨੀ ਲਗਾ ਲੈਂਦੇ ਹਾਂ ਡੇਢ ਇੰਚ 'ਤੇ, ਠੀਕ ਹੈ ਜੀ। ਉਸ ਤੋਂ ਪਹਿਲਾਂ ਇਹਨੂੰ ਥੋੜ੍ਹੀ ਪ੍ਰੈਸ ਵਗੈਰਾ ਕਰ ਲਿਓ। ਮੈਂ ਵੈਸੇ ਇਹਨੂੰ ਪ੍ਰੈਸ ਕੀਤੀ ਸੀ ਬਟ ਫਿਰ ਵੀ ਚੰਗੀ ਤਰ੍ਹਾਂ ਪ੍ਰੈਸ ਨਹੀਂ ਹੋਈ ਇਹਦੀ। ਚਲੋ ਇੱਥੋਂ ਹੁਣ ਆਪਾਂ ਡੇਢ ਇੰਚ ਇਹਦੀ ਕਟਿੰਗ ਕਰ ਲੈਣੀ ਆ। ਡੇਢ ਇੰਚ ਕੱਟਣ ਤੋਂ ਬਾਅਦ ਜੋ ਆਪਣੀ ਆਹ ਉਹਨਾਂ ਨੇ ਕਟਿੰਗ ਕੀਤੀ ਹੋਈ ਆ, ਠੀਕ ਹੈ ਜੀ, ਇਹ ਵੀ ਆਪਾਂ ਬਿਲਕੁਲ ਸਿੱਧੀ ਕਟਿੰਗ ਕਰਨੀ ਹੈ ਇਹਦੀ। ਡਿਜ਼ਾਈਨ ਦੇਖ ਕੇ ਜਿਵੇਂ ਕਿ ਇਹਨਾਂ ਦੀ ਆਹ ਲਾਈਨ ਜਾ ਰਹੀ ਹੈ ਪ੍ਰਿੰਟ ਦੀ ਐਨੀ ਹੋਈ, ਇਹਨੂੰ ਵੀ ਆਪਾਂ ਡੇਢ ਇੰਚ ਉੱਪਰ ਕਰ ਲੈਣਾ। ਜਿੰਨੀ ਆਪਾਂ ਨੀਚੋਂ ਕਟਿੰਗ ਕਰਨੀ ਹੈ sleeve ਦੀ, ਉਨਾ ਹੀ ਆਪਾਂ ਇਹਨੂੰ ਅੱਗੇ ਲੈ ਕੇ ਜਾਣਾ ਇਸ ਕੱਟ ਨੂੰ, ਠੀਕ ਹੈ ਜੀ। ਇੱਥੇ ਤੱਕ ਡੇਢ ਇੰਚ ਆ ਗਿਆ।
ਹਾਂ ਦੇਖੋ, ਇੱਥੋਂ ਆਪਾਂ ਇਹਨੂੰ ਕੱਟ ਕਰ ਲੈਣਾ ਇੱਦਾਂ ਡੇਢ ਇੰਚ 'ਤੇ। ਕੱਟ ਕਰਨ ਤੋਂ ਬਾਅਦ ਅਤੇ ਆਪਾਂ ਇੱਧਰਲੀ ਸਾਈਡ, ਜਿੱਧਰਲੀ ਸਾਈਡ ਆਪਾਂ ਇਹ ਪੱਟੀ ਲਗਾਉਣੀ ਆ, ਹਲਕਾ ਜਿਹਾ ਕੱਟ ਦੇ ਲੈਣਾ, ਠੀਕ ਹੈ ਜੀ। ਅਤੇ ਸਭ ਤੋਂ ਪਹਿਲਾਂ ਹੁਣ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਕਈ sleeve ਦੇ ਤਾਂ ਕੀ ਹੁੰਦਾ ਕਿ ਇੱਧਰਲੀ ਸਾਈਡ ਵੀ ਹਲਕੀ ਜਿਹੀ ਪੱਟੀ ਲਗਾਈ ਹੁੰਦੀ ਆ, ਉਹ ਫੋਲਡ ਕੀਤੀ ਹੁੰਦੀ ਹੈ, ਬਟ ਇਹਦੇ ਪੱਟੀ ਨਹੀਂ ਲਗਾਈ ਹੋਈ, ਇੱਦਾਂ ਇਹਨੂੰ ਫੈਬਰਿਕ ਨੂੰ ਹੀ ਫੋਲਡ ਕੀਤਾ ਹੋਇਆ। ਅਤੇ ਆਪਾਂ ਇਹਨੂੰ ਇੱਥੇ ਤੱਕ ਇਹਦਾ ਫੋਲਡ ਕਰ ਲੈਣਾ। ਚਲੋ ਕਰਦੇ ਹਾਂ ਫੋਲਡ। ਹਾਂਜੀ, ਹੁਣ ਆਪਾਂ ਇਹਨੂੰ ਫੋਲਡ ਕਰਦੇ ਹਾਂ, ਠੀਕ ਹੈ ਜੀ। ਇੱਥੋਂ ਜਿਹੜੀ ਐਂਡ ਦੇ ਵਿੱਚ ਆਪਣੀ ਫੋਲਡਿੰਗ ਆਊਗੀ, ਉਹ ਇੱਦਾਂ ਇਸ ਤਰੀਕੇ ਨਾਲ ਫੋਲਡਿੰਗ ਆਊਗੀ। ਹਾਂਜੀ, ਇਹ ਸਿਲਾਈ ਆਪਾਂ ਲਗਾ ਲਈ ਆ, ਆਹ ਦੇਖੋ। ਅਤੇ ਹੁਣ ਆਪਾਂ ਕੀ ਕਰਨਾ, ਇਹ ਜਿਹੜੀ ਪੱਟੀ ਆਪਣੀ, ਇਹਨੂੰ ਇੱਦਾਂ ਸਿੱਧੀ ਸਾਈਡ ਤੋਂ ਹੀ ਆਪਾਂ ਇਸ ਤਰੀਕੇ ਨਾਲ ਲੈਣਾ, ਇੱਦਾਂ। ਆਹ ਸਿੱਧੀ ਸਾਈਡ ਆਪਣੀ sleeve ਦੀ, ਅਤੇ ਇਸ ਤਰੀਕੇ ਨਾਲ ਲੈ ਕੇ ਆਪਾਂ ਇਹਨੂੰ ਸਿਲਾਈ ਕਰਨੀ ਆ। ਬਾਕੀ ਜੋ ਇਹ ਪੱਟੀ ਹੁੰਦੀ ਹੈ, ਇਹ ਪਹਿਲੇ ਹੀ ਉਹਨਾਂ ਨੇ ਇਸ ਤਰੀਕੇ ਨਾਲ ਕੱਟੀ ਹੋਈ ਹੈ ਇੱਥੋਂ, ਠੀਕ ਹੈ, ਕਿ ਇੱਥੇ ਤੱਕ ਹੀ ਸਿਲਾਈ ਹੋਣੀ ਹੈ ਇਹਦੀ। ਬਸ ਇਸ ਤਰੀਕੇ ਨਾਲ ਆਪਾਂ ਸਿਲਾਈ ਨੀਚੇ ਲੈ ਜਾਣੀ ਹੈ। ਅਤੇ ਹਾਂਜੀ, ਹੁਣ ਦੇਖੋ, ਹੁਣ ਆਪੇ ਜਿਹੜੀ ਪੱਟੀ ਹੈ ਅਤੇ ਇਹਨੂੰ ਇਸ ਤਰੀਕੇ ਨਾਲ ਫੋਲਡ ਕਰਕੇ ਇਹਦੇ ਉੱਪਰ ਸਿਲਾਈ ਲਗਾ ਦੇਣੀ ਹੈ, ਠੀਕ ਹੈ ਜੀ। ਇੱਥੋਂ ਸਟਾਰਟ ਕਰਕੇ ਇੱਥੋਂ ਇੱਦਾਂ ਪੱਟੀ ਲਗਾ ਕੇ ਅਤੇ ਸਿਲਾਈ ਲਗਾ ਦੇਣੀ ਹੈ। ਆਹ ਦੇਖੋ, ਇੱਥੇ ਤੱਕ ਸਿਲਾਈ ਆ ਗਈ ਹੈ ਅਤੇ ਇੱਥੋਂ ਬੜੀ ਕੇਅਰਫੁਲੀ ਨਾਲ ਆਪਾਂ ਨੇ ਕੰਮ ਕਰਨਾ। ਹਾਂਜੀ, ਦੇਖੋ ਮੈਂ ਕੈਮਰਾ ਜਿਹੜਾ ਜ਼ੂਮ ਕਰ ਲਿਆ ਤਾਂ ਕਿ ਤੁਹਾਨੂੰ ਪ੍ਰੋਪਰ ਸਮਝ ਆ ਸਕੇ। ਇੱਥੇ ਤੱਕ ਆਪਾਂ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ। ਹਾਂ ਦੇਖੋ, ਇੱਥੇ ਤੱਕ ਸਿਲਾਈ ਲਗਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਉੱਪਰ ਸੈੱਟ ਕਰਕੇ ਲਗਾਉਣਾ ਪੱਟੀ ਨੂੰ, ਠੀਕ ਹੈ ਜੀ। ਆਹ ਦੇਖੋ, ਆਪਾਂ ਜਿਸ ਤਰੀਕੇ ਨਾਲ ਇਹਦਾ ਡਿਜ਼ਾਈਨ ਹੁੰਦਾ, ਤੁਸੀਂ ਉਸ ਤਰੀਕੇ ਨਾਲ ਵੀ ਇਹਦਾ ਧਿਆਨ ਰੱਖ ਸਕਦੇ ਹੋ ਵੀ ਆਪਾਂ ਸਿਲਾਈ ਜਿਹੜੀ ਕਿੱਥੇ ਕਿੱਥੇ ਲਗਾਉਣੀ ਹੈ। ਬਾਕੀ ਜੋ ਆਪਾਂ ਇਹ ਨਿਸ਼ਾਨੀ ਲਗਾਈ ਹੈ, ਇੱਥੇ ਆਪਣੀ ਇਸ ਪੱਟੀ ਜਿਹੜੀ ਨੋਕ ਆ ਉਹ ਹੋਣੀ ਚਾਹੀਦੀ ਹੈ। ਇਹ ਆਹ ਦੇਖੋ, ਇੱਥੇ ਆਪਣੀ ਜਿਹੜੀ ਪੱਟੀ ਦੀ ਨੋਕ ਆ, ਪੱਟੀ ਦੀ ਨੋਕ ਬਿਲਕੁਲ ਸਹੀ ਆ ਰਹੀ ਹੈ ਆਪਣੀ। ਬਸ ਇਸ ਤਰੀਕੇ ਨਾਲ ਹੀ ਆਪਾਂ ਪੱਟੀ 'ਤੇ ਸਿਲਾਈ ਲਗਾ ਦੇਣੀ ਹੈ। ਜਿੱਥੇ ਜਿੱਥੇ ਇਸ ਪੱਟੀ ਦੀ ਨੋਕ ਬਣਦੀ ਹੈ, ਉੱਥੇ ਉੱਥੇ ਹੀ ਆਪਾਂ ਸਿਲਾਈ ਰੋਕਣੀ ਹੈ ਅਤੇ ਜਿਹੜੀ ਨੀਡਲ ਹੈ ਆਪਾਂ ਉਹ ਵਿੱਚ ਹੀ ਰੱਖਣੀ ਹੈ ਕੱਪੜੇ ਦੇ। ਬਾਕੀ ਹਾਂਜੀ, ਜੋ ਇਹਦੀ ਉੱਪਰਲੀ ਸਿਲਾਈ ਹੈ ਉਹ ਆਪਣੀ ਪੱਟੀ ਦੀ ਇੱਥੇ ਆ ਰਹੀ ਹੈ, ਠੀਕ ਹੈ ਜੀ। ਆਹ ਦੇਖੋ, ਇੱਥੇ ਆ ਰਹੀ ਹੈ ਆਪਣੀ ਪੱਟੀ ਦੀ ਸਿਲਾਈ। ਇਹੀ ਇਹਦੇ ਉੱਪਰ ਹੀ ਆਪਾਂ ਨੇ ਫਿਰ ਤੋਂ ਸਿਲਾਈ ਲਗਾਉਣੀ ਹੈ ਇੱਕ। ਇੱਕ ਵਾਰੀ ਫਿਰ ਤੋਂ ਆਪਾਂ ਇਹਨੂੰ ਸਿਲਾਈ ਲਗਾ ਦਾਂਗੇ, ਡਬਲ ਕਰ ਦਾਂਗੇ। ਹਾਂਜੀ, ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਆਪਣੀ ਜਿਹੜੀ ਇਹ ਪੱਟੀ ਹੈ ਬਿਲਕੁਲ ਸਹੀ ਲੱਗ ਗਈ ਆ, ਜਿੱਥੇ ਆਪਾਂ ਨਿਸ਼ਾਨੀ ਲਗਾਈ ਸੀ ਨੋਕ ਦੀ, ਠੀਕ ਹੈ ਜੀ। ਇੱਥੇ ਹੀ ਆਪਣੀ ਨੋਕ ਆਈ ਹੈ, ਬਿਲਕੁਲ ਸਹੀ ਲੱਗ ਗਈ ਹੈ ਪੱਟੀ ਆਪਣੀ। ਅਤੇ ਹੁਣ ਆਪਾਂ ਕਿਆ ਕਰਨਾ, ਕਫ ਵਗੈਰਾ ਇਹ ਆਪਾਂ ਕਿਸ ਤਰੀਕੇ ਨਾਲ ਲਗਾਉਣਾ। ਹਾਂਜੀ, ਅਤੇ ਜੋ ਆਪਾਂ ਇਹ ਪੱਟੀ ਲਗਾਈ ਹੈ, ਇਹਦੇ ਕੰਨੀ ਆਹ ਓਪਨ ਸਾਈਡ ਹੁੰਦੀ ਹੈ, ਠੀਕ ਹੈ ਜੀ। ਇਹਨੂੰ ਆਪਾਂ ਕੀ ਕਰਨਾ ਵਾ, ਵੈਸੇ ਤਾਂ ਆਪਾਂ ਇਹਨੂੰ ਸਿੱਧਾ ਇੱਦਾਂ ਡਾਇਰੈਕਟ ਰੱਖ ਕੇ, ਹੈ ਨਾ, ਵਿੱਚ ਇੱਦਾਂ ਕੱਪੜਾ ਦੇ ਕੇ ਇੱਦਾਂ ਰੱਖ ਕੇ ਵੀ ਸਿਲਾਈ ਲਗਾ ਸਕਦੇ ਹਾਂ। ਅਤੇ ਅਗਰ ਤੁਹਾਨੂੰ ਮੈਂ ਇਸ ਤੋਂ ਸੌਖੇ ਤਰੀਕੇ ਨਾਲ ਦੱਸਾਂ ਤਾਂ ਸੌਖੇ ਤਰੀਕੇ ਨਾਲ ਤੁਸੀਂ ਕਿੱਦਾਂ ਲਗਾ ਸਕਦੇ ਹੋ। ਉਸ ਦੇ ਲਈ ਤੁਸੀਂ ਕੀ ਕਰਨਾ, ਇੱਧਰਲੀ ਸਾਈਡ ਤੋਂ ਤੁਸੀਂ ਜੀ, ਬਾਕੀ ਜੋ ਇਹਦੇ ਵਿੱਚ ਫੋਲਡ ਕੀਤਾ ਹੁੰਦਾ ਕੱਪੜਾ ਕਫ ਦੇ ਵਿੱਚ, ਇਸ ਕੱਪੜੇ ਨੂੰ ਇਸ ਤਰੀਕੇ ਨਾਲ ਇੱਥੋਂ ਸਟਾਰਟਿੰਗ ਤੋਂ ਲੈ ਕੇ ਮਿਲਾਉਂਦੇ ਹੋਏ ਇਸ ਤਰੀਕੇ ਨਾਲ ਆਪਾਂ ਐਂਡ ਤੱਕ ਸਿਲਾਈ ਲਗਾ ਲੈਣੀ ਹੈ। ਅਤੇ ਐਂਡ ਤੱਕ ਸਿਲਾਈ ਲਗਾਉਣ ਤੋਂ ਬਾਅਦ ਇਹ ਜੋ ਫਿਰ ਸਿਲਾਈ ਹੋਊਗੀ ਇਸ ਤਰੀਕੇ ਨਾਲ ਇੱਦਾਂ ਕਫ ਦੇ ਅੰਦਰ ਚਲੀ ਜਾਊਗੀ ਅਤੇ ਆਹ ਜਿਹੜਾ ਉੱਪਰਲਾ ਕੱਪੜਾ ਉਹ ਇਹ 'ਤੇ ਰੱਖ ਕੇ ਇੱਦਾਂ ਦੁਬਾਰਾ ਤੋਂ ਸਿਲਾਈ ਲਗਾਈ ਜਾਊਗੀ। ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਸ ਤਰੀਕੇ ਨਾਲ ਵੀ ਇਹਨੂੰ ਸਿਲਾਈ ਲਗਾ ਸਕਦੇ ਹਾਂ।
ਠੀਕ ਹੈ ਜੀ। ਬਾਕੀ ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਨੂੰ ਦੂਸਰੇ ਤਰੀਕੇ ਨਾਲ ਵੀ ਦੱਸਾਂ, ਜਿੱਦਾਂ ਇੱਦਾਂ ਸਿਲਾਈ ਲਗਾ ਕੇ ਫਿਰ ਉੱਪਰ ਲਗਾਵਾਂ ਜਿਵੇਂ ਮੈਂ ਤੁਹਾਨੂੰ ਦੱਸਿਆ, ਅਗਰ ਤੁਸੀਂ ਉੱਦਾਂ ਦੇਖਣਾ ਚਾਹੁੰਦੇ ਆ ਤਾਂ ਤੁਸੀਂ ਮੈਨੂੰ ਦੱਸਿਓ ਕਮੈਂਟ ਕਰਕੇ, ਤਾਂ ਮੈਂ ਉੱਦਾਂ ਦੀ ਵੀਡੀਓ ਲੈ ਕੇ ਆਉਂਗੀ। ਠੀਕ ਹੈ ਜੀ। ਬਾਕੀ ਇਸ ਤਰੀਕੇ ਨਾਲ ਹੀ ਆਪਾਂ ਵਿੱਚ ਰੱਖ ਕੇ ਅਤੇ ਸਿਲਾਈ ਲਗਾ ਦੇਣੀ ਹੈ ਇਹਦੀ। ਇੱਥੋਂ ਆਪਾਂ ਇੰਨੀ ਕੁ ਸਿਲਾਈ ਲਗਾ ਦਾਂਗੇ ਤਾਂ ਕਿ ਜੋ ਆਪਣਾ ਕੰਮ ਕਰ ਰਹੇ ਹਾਂ ਚੰਗੀ ਤਰ੍ਹਾਂ ਪੱਕੇ ਤਰੀਕੇ ਨਾਲ ਹੋ ਜਾਵੇ। ਹਾਂਜੀ, ਅਤੇ ਇੱਥੇ ਉਹ ਨਾ ਆਪਣੇ ਪਲੇਟਸ ਪੈਣਾ ਵਾ। ਆਹ ਦੇਖੋ ਸਲੀਵਸ, ਇਹ ਕੱਪੜਾ ਥੋੜ੍ਹਾ ਜ਼ਿਆਦਾ ਇਹਦੇ ਨਾਲੋਂ। ਠੀਕ ਹੈ ਜੀ। ਇੱਥੇ ਫਿਰ ਇੱਕ ਪਲੇਟ ਪਊਗੀ। ਆਪਾਂ ਇਹਨੂੰ ਇਸ ਤਰੀਕੇ ਨਾਲ ਪਹਿਲਾਂ ਵਿੱਚ ਰੱਖ ਲੈਣਾ ਕੱਪੜੇ ਨੂੰ। ਠੀਕ ਹੈ ਜੀ। ਇਹਦੇ ਵਿੱਚ ਰੱਖ ਲੈਣਾ ਅਤੇ ਇੱਥੇ ਆਪਾਂ ਇਹਦੇ ਪਲੇਟ ਪੈਣੀ ਹੈ ਇੱਕ। ਉਹ ਤੁਸੀਂ ਦੇਖ ਲੈਣਾ ਵੀ ਕਿੰਨੇ ਕੁ ਕੱਪੜੇ ਦੀ ਪੈਂਦੀ ਪਲੇਟ, ਅਤੇ ਇੱਦਾਂ ਵਿੱਚ ਰੱਖ ਕੇ ਇਹ 'ਤੇ ਸਿਲਾਈ ਲਗਾ ਦੇਣੀ ਆ। ਤੁਸੀਂ ਦੇਖ ਸਕਦੇ ਹੋ ਇੱਥੇ ਆਪਣੀ ਇੱਕ ਪਲੇਟ ਪਿਆ ਵਾ ਹਲਕਾ ਜਿਹਾ। ਦੇਖੋ ਬਿਲਕੁਲ ਸਹੀ ਆਪਣਾ ਜਿਹੜਾ ਕਫ਼ ਲੱਗ ਕੇ ਰੈਡੀ ਹੋ ਗਿਆ। ਹਾਂਜੀ ਭੈਣੋ, ਇਸੇ ਤਰੀਕੇ ਨਾਲ ਹੀ ਤੁਸੀਂ ਘਰ ਵਿੱਚ ਇੱਦਾਂ ਛੋਟੇ ਛੋਟੇ ਕੰਮ ਕਰ ਸਕਦੇ ਹੋ ਸਿਲਾਈ ਦੇ। ਠੀਕ ਹੈ ਜੀ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Thank you for watching.